ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Riyasat News ਤੇ, ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋ। ਸੋ 2 ਸਾਲ ਹੋ ਚੁੱਕੇ ਨੇ ਆਮ ਆਦਮੀ ਪਾਰਟੀ ਨੂੰ Punjab ਦੀ ਸੱਤਾ ਦੇ ਵਿੱਚ ਆਇਆਂ, ਤਾਂ ਉੱਥੇ ਹੀ ਮਿਲਕ ਫੈਡ ਨੂੰ ਲੈ ਕੇ ਜੇ ਕਹੀਏ ਤਾਂ ਡੇਅਰੀ ਫਾਰਮਿੰਗ ਦੇ ਲੈ ਕੇ ਜਿਹੜਾ 2 ਸਾਲਾਂ ਦੇ ਵਿੱਚ ਕਿੰਨਾ ਕੁ ਇਹਦੇ ਵਿੱਚ ਵਾਧਾ ਹੋਇਆ ਜਾਂ ਕੀ ਬਦਲਾਅ ਹੋਏ ਨੇ, ਜਾਂ ਪਹਿਲਾਂ ਕਿਹੜੀਆਂ ਚੀਜ਼ਾਂ ਸੀਗੀਆਂ ਸਰਕਾਰਾਂ ਪਿੱਛੇ ਛੱਡ ਗਈਆਂ, ਜੋ ਕਿਹਾ ਜਾਂਦਾ ਹੈ ਕਿ ਮਿਲਕ ਫੈਡ ਨੂੰ ਜਿਹੜਾ ਹੈ ਘਾਟੇ ਦੇ ਵਿੱਚ ਜਾ ਰਹੀ ਹੈ, ਤਾਂ ਇਸੇ ਸੰਬੰਧਿਤ ਜਿਹੜੀ ਗੱਲਬਾਤ ਕਰਾਂਗੇ। ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ ਮੌਜੂਦ ਨੇ ਚੇਅਰਮੈਨ ਆਫ ਮਿਲਕ ਫੈਡ ਨਰਿੰਦਰ ਸ਼ੇਰਗਿੱਲ ਜੀ, ਸਵਾਗਤ ਹੈ ਤੁਹਾਡਾ।
Thank you ਜੀ, Riyasat News ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਵੀ ਤੁਸੀਂ ਜਿਹੜਾ ਸ਼ੁਰੂ ਕੀਤਾ ਚੈਨਲ ਤੇ ਸਭ ਤੋਂ ਪਹਿਲੀ ਇੰਟਰਵਿਊ ਦੇ ਲਈ ਮੈਨੂੰ ਸੁਭਾਗ ਪ੍ਰਾਪਤ ਹੋਇਆ ਵੀ ਮੈਂ ਨੂਰ ਜੀ ਤੁਹਾਡੇ ਕੋਲ ਆਇਆ।
ਨਹੀਂ, ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਵੀ ਵਧੀਆ ਲੱਗਦਾ ਵੀ ਇਦਾਂ ਦੀ ਸ਼ਖਸੀਅਤ, ਸੱਚੀ ਸੁੱਚੀ ਸ਼ਖਸੀਅਤ ਹੋਏ ਜਿਹੜੀ ਹੈ ਨਾ, ਬਹੁਤ ਤੁਹਾਡੀ ਚਰਚਾ ਤੁਹਾਡੇ ਬਾਰੇ ਸੁਣਿਆ ਤਾਂ ਤੁਹਾਡੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ, ਤਾਂ ਅਸੀਂ ਬਹੁਤ ਹੀ ਭਾਗਾਂ ਵਾਲੇ ਕਹਿ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਹੈ। ਤਾਂ ਗੱਲਬਾਤ ਇੱਥੋਂ ਹੀ ਕਰਦੇ ਹਾਂ ਸ਼ੁਰੂ ਕਿ 2 ਸਾਲ ਹੋ ਚੁੱਕੇ ਨੇ, ਕਮ ਸੇ ਕਮ ਮੇਰੇ ਖਿਆਲ 'ਚ 1.5 ਸਾਲ ਤੁਹਾਨੂੰ ਹੋ ਚੁੱਕਿਆ ਹੈ ਮਿਲਕ ਫੈਡ ਦਾ ਚੇਅਰਮੈਨ ਦਾ ਅਹੁਦਾ ਸਾਂਭਿਆ, ਤਾਂ ਕੀ ਤੁਸੀਂ ਦੇਖਿਆ ਇਸ ਦਰਮਿਆਨ ਪਿੱਛੇ ਕੀ ਰਹਿ ਗਿਆ? ਕਹਿੰਦੇ ਕਿ ਘਾਟੇ ਦੇ ਵਿੱਚ ਕਰਤਾ ਸਰਕਾਰਾਂ ਨੇ, ਸਹੀ ਨਹੀਂ ਕੀਤਾ ਹੈਗਾ ਜਾਂ ਪੈਸਾ ਖਾ ਗਈਆਂ, ਤਾਂ ਕੀ ਹੁਣ ਚੱਲ ਕੀ ਰਿਹਾ ਹੈਗਾ ਇਹਦਾ?
ਦੇਖੋ ਜੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਸਾਡਾ ਜਿਹੜਾ Punjab ਹੈ ਉਹਨੂੰ ਅਸੀਂ ਰੰਗਲਾ Punjab ਤੇ ਗਿੱਧੇ ਭੰਗੜਿਆਂ ਵਾਲਾ Punjab ਬਣਾਉਣਾ, ਤੇ ਉਹਦੇ ਦੌਰਾਨ ਜੋ Punjab ਦੀ ਜਵਾਨੀ ਵਿਦੇਸ਼ਾਂ ਨੂੰ ਭੱਜ ਰਹੀ ਸੀ ਜਾਂ ਨਸ਼ਿਆਂ 'ਚ ਗ੍ਰਸਤ ਹੋ ਰਹੀ ਸੀ ਜਾਂ ਕਿਸਾਨੀ ਸਾਡੀ ਜਾਂ ਮਜ਼ਦੂਰ ਜਾਂ ਵਪਾਰੀ ਜਿਹੜੇ ਪੀੜਤ ਸੀਗੇ ਪਿਛਲੀਆਂ ਸਰਕਾਰਾਂ ਤੋਂ, 70 ਸਾਲ ਦਾ ਜਿਹੜਾ ਭ੍ਰਿਸ਼ਟ ਸਿਸਟਮ ਸੀਗਾ, ਭਾਵੇਂ ਉਹ ਕਾਂਗਰਸ ਦੀ ਸਰਕਾਰ ਸੀ, ਭਾਵੇਂ ਅਕਾਲੀ ਦਲ ਦੀ ਜਾਂ ਹੋਰ ਵੀ ਕੋਈ ਆਇਆ, ਤੇ ਉਸ ਚੀਜ਼ ਨੂੰ ਨੱਥ ਪਾਉਣ ਲਈ ਇਹ ਬੜਾ ਜ਼ਰੂਰੀ ਸੀਗਾ ਵੀ ਕੋਈ ਨਾ ਕੋਈ ਇਮਾਨਦਾਰ ਬੰਦਾ ਜਾਂ ਇਮਾਨਦਾਰ ਪਾਰਟੀ ਹੈ ਜਿਹੜੀ ਉਹ Punjab ਦਾ ਹੀ ਭਲਾ ਕਰ ਸਕਦੀ ਹੈ। ਉਸੇ ਲੜੀ ਦੇ ਤਹਿਤ ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ, ਉਹਨਾਂ ਦੀ ਅਗਵਾਈ ਦੇ ਵਿੱਚ ਪਹਿਲਾਂ ਦਿੱਲੀ 'ਚ ਸਾਡੀ ਸਰਕਾਰ ਆਈ, ਫਿਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦਿਨ ਰਾਤ ਮਿਹਨਤ ਨੇ ਇਹ ਜਿਹੜਾ ਬੂਰ ਪਾਇਆ ਤੇ ਉਹਨਾਂ ਦੀ ਅਣਥੱਕ ਮਿਹਨਤ ਦੇ ਸਦਕਾ ਸਾਡੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ Punjab ਦੇ ਵਿੱਚ ਆਈ। ਤੇ ਪਿਛਲੇ 2 ਸਾਲਾਂ ਦੇ ਦੌਰਾਨ ਜੋ ਵੀ ਉਹਨਾਂ ਨੇ ਵਾਅਦੇ ਕੀਤੇ ਸੀਗੇ ਲੋਕਾਂ ਨਾਲ, ਭਾਵੇਂ ਬੇਰੁਜ਼ਗਾਰੀ ਦੀ ਗੱਲ ਹੋਵੇ, ਭਾਵੇਂ ਨਸ਼ੇ ਦੀ ਗੱਲ ਹੋਵੇ, ਭਾਵੇਂ ਕਿਸਾਨੀ ਦੀ ਗੱਲ ਹੋਵੇ, ਭਾਵੇਂ ਮਜ਼ਦੂਰਾਂ ਦੀ ਗੱਲ ਹੋਵੇ, ਭਾਵੇਂ ਵਪਾਰੀਆਂ ਦੀ ਗੱਲ ਹੋਵੇ, ਭਾਵੇਂ ਮੁਹੱਲਾ ਕਲੀਨਿਕਾਂ ਦੀ ਸਿਹਤ ਦੀ ਗੱਲ ਹੋਵੇ, ਲੋਕਾਂ ਦੀ ਸਿਹਤ ਦੀ ਗੱਲ ਹੋਵੇ, ਉਹਨਾਂ ਨੇ ਹਰ ਜਿਹੜਾ ਵਾਅਦਾ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਆਪਣੀ ਸਮੁੱਚੀ ਟੀਮ ਨੂੰ ਨਾਲ ਲੈ ਕੇ, ਕੈਬਨਿਟ ਨੂੰ ਨਾਲ ਲੈ ਕੇ ਤੇ ਐਮਐਲਏ ਸਾਹਿਬਾਨ ਨਾਲ ਲੈ ਕੇ।
ਜੀ, ਡੇਅਰੀ ਦੇ ਨਾਲ ਲੋਕ ਕਿੰਨਾ ਕੁ ਜੁੜੇ ਨੇ, ਕਿਸਾਨਾਂ ਨੂੰ ਕਿੰਨਾ ਕੁ ਇਹਦਾ ਫਾਇਦਾ ਹੋਇਆ ਹੈਗਾ, ਕਿੰਨਾ ਕੁ ਵਾਧਾ ਹੋਇਆ, ਤੁਸੀਂ ਆਪ ਦੇਖ ਰਹੇ ਹੋ 1.5 ਸਾਲਾਂ ਤੋਂ, ਪਹਿਲਾਂ ਵੀ ਦੇਖਿਆ ਤੇ ਹੁਣ ਦਾ ਕੀ ਤੁਹਾਨੂੰ ਫਰਕ ਮਹਿਸੂਸ ਹੋਇਆ?
ਦੇਖੋ ਜੀ, ਇਹ ਜਿਹੜੇ ਕੋਆਪਰੇਟਿਵ ਅਦਾਰੇ ਹੈ, ਪਿਛਲੀਆਂ ਸਰਕਾਰਾਂ ਨੇ ਇਹਨਾਂ ਨੂੰ ਖਾਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਨੂੰ ਦੂਜੀਆਂ ਪ੍ਰਾਈਵੇਟ ਸੰਸਥਾਵਾਂ ਨਾਲ ਮਿਲ ਕੇ ਇਹਨਾਂ ਨੂੰ ਖਾਣ ਦੀ ਕੋਸ਼ਿਸ਼ ਕੀਤੀ ਸੀਗੀ। ਉਸ ਨੂੰ ਅਸੀਂ ਸੁਧਾਰ ਕਰਨ ਲਈ ਦੇਖੋ, ਲਗਭਗ ਮੇਰਾ 1.5 ਸਾਲ ਦਾ ਅਰਸਾ ਹੋ ਗਿਆ ਮੈਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਗਾਈ ਸੀਗੀ, ਕਿਉਂਕਿ ਜਿਹੜੀ Punjab ਦੀ ਆਰਥਿਕਤਾ ਹੈ ਉਹ ਖੇਤੀਬਾੜੀ ਨਾਲ ਜੁੜੀ ਹੋਈ ਹੈ, ਅਤੇ ਭਾਵੇਂ ਮਜ਼ਦੂਰਾਂ ਦੀ ਗੱਲ ਕਰ ਲਓ, ਅਤੇ ਇਸ ਕਰਕੇ ਉਹਨਾਂ ਨੇ ਮੈਨੂੰ ਬਹੁਤ ਅਹਿਮ ਜ਼ਿੰਮੇਵਾਰੀ ਦਿੰਦਿਆਂ ਬੜੇ ਬੜੇ ਵਿਸ਼ਵਾਸ ਨਾਲ ਅਤੇ ਬੜੇ ਮਾਣ ਨਾਲ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਸੀਗੀ ਅਤੇ ਮੈਂ ਪੂਰਾ ਉਸ 'ਤੇ ਖਰਾ ਉਤਰਨ ਦੀ ਕੋਸ਼ਿਸ਼ ਕਰ ਰਿਹਾ।
ਜੀ।
ਪਿਛਲੇ ਸਮੇਂ ਦੌਰਾਨ ਜਦੋਂ ਮੈਂ ਇਹ ਅਹੁਦਾ ਸੰਭਾਲਿਆ ਸੀਗਾ, ਉਦੋਂ ਲਗਭਗ ਇਹ 4500 ਕਰੋੜ ਦਾ ਜਿਹੜਾ ਅਦਾਰਾ ਸੀਗਾ, ਅਤੇ ਹੁਣ ਅਸੀਂ ਲਗਭਗ 1.5 ਸਾਲ ਦੇ ਵਿੱਚ ਅਸੀਂ ਇਹਨੂੰ 6000 ਕਰੋੜ ਦੇ ਲਗਭਗ ਅਸੀਂ ਇਹਨੂੰ ਪਹੁੰਚਾ ਦਿੱਤਾ।
ਹੂੰ
ਅਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਵੀ 2027 ਤੱਕ ਇਹਨੂੰ 15,000 ਕਰੋੜ 'ਤੇ ਲੈ ਕੇ ਜਾਣਾ, ਤਾਂ ਕਿ ਜਿਹੜਾ ਸਾਡਾ Punjab ਦਾ ਕਿਸਾਨ ਹੈ, Punjab ਦਾ ਮਜ਼ਦੂਰ ਹੈ, Punjab ਦਾ ਵਪਾਰੀ ਹੈ, ਉਹ ਖੁਸ਼ਹਾਲ ਹੋ ਸਕੇ।
ਹੂੰ ਇਹ ਕਿਵੇਂ ਲੈ ਕੇ ਜਾਓਗੇ, ਸੁਪਨਾ ਕਿਵੇਂ ਪੂਰਾ ਹੋਣਾ 1500 ਕਰੋੜ ਦਾ, 15,000 ਕਰੋੜ ਦਾ ਜਿਵੇਂ ਤੁਸੀਂ ਗੱਲ ਕੀਤੀ?
ਦੇਖੋ ਜੀ, ਅਸੀਂ ਲਗਭਗ ਪਿਛਲੇ 1.5 ਸਾਲ ਦੇ ਵਿੱਚ ਅਸੀਂ ਫਿਰੋਜ਼ਪੁਰ ਵਿੱਚ 1 ਲੱਖ ਲੀਟਰ ਦਾ ਜਿਹੜਾ ਪਲਾਂਟ ਨਵਾਂ ਲਾਇਆ, ਅਤੇ ਲੁਧਿਆਣੇ ਦੇ ਵਿੱਚ ਅਸੀਂ ਉਹਦੀ ਜਿਹੜੀ 4.5 ਲੱਖ ਤੋਂ ਲੀਟਰ ਤੋਂ ਕਪੈਸਿਟੀ ਜਿਹੜੀ 9 ਲੱਖ ਲੀਟਰ ਕੀਤੀ ਹੈ, 100 ਕਰੋੜ ਤੋਂ 108 ਕਰੋੜ ਦੀ ਲਾਗਤ ਨਾਲ ਅਸੀਂ ਨਵੀਂ ਮਸ਼ੀਨਰੀ ਲਾਈ ਹੈ।
ਅੱਛਾ ਜੀ।
ਅਤੇ ਇਸੇ ਤਰ੍ਹਾਂ ਅਸੀਂ ਹੁਣ ਮੋਹਾਲੀ ਦੇ ਵਿੱਚ ਹੈ ਜਿਹੜਾ ਬਹੁਤ ਵੱਡਾ NDDB ਦੇ ਨਾਲ ਰਲ ਕੇ ਸਾਡਾ ਜਿਹੜਾ ਜ਼ਾਇਕਾ ਦਾ ਜਿਹੜਾ ਹੈਗਾ ਜਾਪਾਨ ਦਾ, ਉਹਦੀ ਸਹਾਇਤਾ ਨਾਲ ਅਸੀਂ 325 ਕਰੋੜ ਦਾ ਜਿਹੜਾ ਨਵਾਂ ਪ੍ਰੋਜੈਕਟ ਮਾਨਯੋਗ ਮੁੱਖ ਮੰਤਰੀ ਸਾਹਿਬ ਇੱਕ ਦੋ ਦਿਨਾਂ ਦੇ ਵਿੱਚ ਉਹਦਾ ਜਿਹੜਾ ਉਦਘਾਟਨ ਕਰਨ ਜਾ ਰਹੇ ਹਾਂ, ਅਤੇ ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ।
ਹੂੰ ਹੂੰ
ਇਸੇ ਤਰ੍ਹਾਂ ਅਸੀਂ ਜਿਹੜਾ ਸਾਡੇ ਆਪਣੇ ਫੀਡ ਦੇ ਪਲਾਂਟ ਹੈਗੇ, ਉਹਨਾਂ ਵਿੱਚ ਵੀ ਅਸੀਂ ਬਹੁਤ ਸੁਧਾਰ ਕੀਤਾ, 15 ਕਰੋੜ ਦੀ ਲਾਗਤ ਨਾਲ ਅਤੇ 20 ਕਰੋੜ ਦੀ ਲਾਗਤ ਨਾਲ ਘਣੀਏ ਕੇ ਬਾਂਗਰ ਅਤੇ ਅਸੀਂ ਖੰਨੇ ਦੇ ਵਿੱਚ ਜਿਹੜੇ ਨਵੀਂ ਮਸ਼ੀਨਰੀ ਅਸੀਂ ਲੈ ਕੇ ਆ ਰਹੇ ਹਾਂ, ਤਾਂ ਕਿ ਕਿਸਾਨਾਂ ਨੂੰ ਜਿਹੜੀ ਸ਼ੁੱਧ ਫੀਡ ਹੈ ਅਤੇ ਵਧੀਆ ਜਿਹੜੀ ਮਿਆਰੀ ਫੀਡ ਉਹ ਮਿਲ ਸਕੇ, ਅਤੇ ਜੋ ਲੂਪ ਹੋਲਸ ਹੈ ਜੋ ਪੁਰਾਣੀਆਂ ਮਸ਼ੀਨਰੀਆਂ ਦੇ ਨਾਲ ਜਾਂ ਪੁਰਾਣੇ ਜਿਹੜੇ ਭ੍ਰਿਸ਼ਟ ਸਿਸਟਮ ਸੀਗਾ ਉਹਨੂੰ ਖਤਮ ਕਰਨ ਦੇ ਲਈ ਅਸੀਂ ਫੁੱਲੀ ਆਟੋਮੈਟਿਕ ਜਿਹੜੀਆਂ ਮਸ਼ੀਨਰੀ ਜਿਹੜੀ ਅਸੀਂ ਲੈ ਕੇ ਆ ਰਹੇ ਹਾਂ।
ਹੂੰ
ਹਰ ਤਰ੍ਹਾਂ ਦਾ ਅਸੀਂ ਜਿਹੜਾ ਕਰਪਸ਼ਨ ਨੂੰ ਨੱਥ ਪਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ, ਅਤੇ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਬਹੁਤ ਜ਼ਿਆਦਾ ਅਸੀਂ ਛਾਪੇ ਵੀ ਮਾਰੇ ਆ, ਅਤੇ ਭਾਵੇਂ ਇੰਟਰਨਲ ਵੀ ਅਤੇ ਆਊਟਰ ਵੀ ਅਸੀਂ ਨਾ ਜਿਹੜਾ ਪਾਣੀ।
ਹਾਂ ਬਿਲਕੁਲ, ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ ਤੁਸੀਂ, ਹਨਾ?
ਬਿਲਕੁਲ ਜੀ, ਬਿਲਕੁਲ।
ਇਹ ਉਹ ਗੱਲ ਇਹ ਤੇ ਸਿੱਧ ਪੈਂਦੀ ਹੈ ਤੇ ਬਹੁਤ ਵੇਖੀਆਂ ਕਾਰਵਾਈਆਂ ਵੀ, ਬਹੁਤ ਬੰਦੇ ਚੱਕੇ ਨੇਗੇ ਤੁਸੀਂ, ਤਾਂ ਬੜਾ ਸ਼ਲਾਘਾਯੋਗ ਕੰਮ ਹੈਗਾ ਵੀ ਕਾਰਵਾਈਆਂ ਹੋ ਰਹੀਆਂ ਨੇਗੀਆਂ। ਤਾਂ ਪਹਿਲਾਂ ਤਾਂ ਕਦੇ ਇਦਾਂ ਦਾ ਕੋਈ ਦੇਖਣ ਹੀ ਨਹੀਂ ਮਿਲਿਆ ਸੀ।
ਹਾਂ, ਹੁਣ ਅਸੀਂ ਨਵਾਂ 100 ਕਰੋੜ ਦੀ ਲਾਗਤ ਨਾਲ ਅੰਮ੍ਰਿਤਸਰ ਦੇ ਵਿੱਚ ਵੀ ਫਰਮੈਂਟਡ ਦੁੱਧ ਦਾ ਜਿਹੜਾ ਦੁੱਧ ਅਤੇ ਦਹੀਂ ਦਾ ਅਸੀਂ ਆਟੋਮੈਟਿਕ ਪਲਾਂਟ ਜਿਹੜਾ ਲਾਉਣ ਜਾ ਰਹੇ ਹਾਂ ਜੀ। ਇਸੇ ਤਰ੍ਹਾਂ ਅਸੀਂ ਜਲੰਧਰ ਦੇ ਵਿੱਚ ਵੀ 108 ਕਰੋੜ ਦੀ ਲਾਗਤ ਨਾਲ ਜਿਹੜੀ ਨਵਾਂ ਦੁੱਧ ਅਤੇ ਦਹੀਂ ਦਾ ਫਰਮੈਂਟਡ ਜਿਹੜਾ ਸਿਸਟਮ ਉਹ ਵੀ ਅਸੀਂ ਚਾਲੂ ਕੀਤਾ, ਅਤੇ ਇਹ ਸਾਡੀਆਂ ਲਗਭਗ 1 ਸਾਲ ਦੀਆਂ ਪ੍ਰਾਪਤੀਆਂ ਜਿਹੜੀਆਂ ਇਹਦੇ ਵਿੱਚ।
ਅੱਛਾ ਜੀ। ਹੂੰ ਹੂੰ ਗਰਾਊਂਡ ਲੈਵਲ ਤੇ ਤੁਸੀਂ ਵਿਚਰਦੇ ਹੋ, ਜਾਂਦੇ ਹੋ ਫੀਲਡ ਦੇ ਵਿੱਚ, ਤਾਂ ਕੀ ਦੇਖਦੇ ਹੋ ਕਿ ਤੁਸੀਂ ਕਿੰਨਾ ਕੁ ਯੂਥ ਕੋਸ਼ਿਸ਼ ਕਰ ਰਿਹਾ ਜੁੜਨ ਦੀ? ਕਿਉਂਕਿ Punjab ਸਰਕਾਰ ਦਾ ਇਹ ਸੁਪਨਾ ਸੀਗਾ ਵੀ ਜਿਹੜਾ ਨੌਜਵਾਨ ਆ ਬਾਹਰ ਨਾ ਜਾਵੇ, ਤਾਂ ਉਹਨਾਂ ਨੂੰ ਇਸ ਕਿੱਤੇ ਦੇ ਨਾਲ ਜੋੜਿਆ ਜਾਵੇ, ਖੇਤੀਬਾੜੀ ਦੇ ਨਾਲ। ਹੋਰ ਵੀ ਬਹੁਤ ਸਾਰੀਆਂ ਇੰਡਸਟਰੀਜ਼ ਆ ਰਹੀਆਂ ਨੇ, ਤਾਂ ਡੇਅਰੀ ਫਾਰਮਿੰਗ ਦੇ ਕਿੱਤੇ ਦੇ ਨਾਲ ਨੌਜਵਾਨਾਂ ਤੇ ਕੀ ਇਫੈਕਟ ਪਿਆ, ਕਿ ਨੌਜਵਾਨ ਜੁੜੇ ਨੇ ਆ ਕਿ ਨਵੇਂ ਕੰਮ ਸ਼ੁਰੂ ਹੋਏ ਨੇ?
ਬਿਲਕੁਲ ਜੀ, ਦੇਖੋ ਹੁਣ ਅਸੀਂ ਗੜਵਾਸੂ ਯੂਨੀਵਰਸਿਟੀ ਦੇ ਵਿੱਚ ਜਿਹੜੇ ਕੋਰਸਿਸ ਚੱਲਦੇ ਸੀਗੇ ਉਹਨਾਂ ਲਈ ਪ੍ਰੈਕਟੀਕਲ ਥਰੈਟੀਕਲ ਟ੍ਰੇਨਿੰਗ ਤਾਂ ਉੱਥੇ ਆਲਰੇਡੀ ਮਿਲ ਰਹੀ ਸੀ।
ਅੱਛਾ ਜੀ।
ਪ੍ਰੈਕਟੀਕਲ ਦੇ ਲਈ ਅਸੀਂ ਇੱਕ 15 ਕਰੋੜ ਦੀ ਲਾਗਤ ਨਾਲ ਜਿਹੜਾ ਨਵਾਂ ਉੱਥੇ ਦੁੱਧ ਅਤੇ ਦਹੀਂ ਦੀਆਂ ਮਸ਼ੀਨਾਂ ਅਸੀਂ ਫੁੱਲੀ ਆਟੋਮੈਟਿਕ ਲਾਈਆਂ ਤਾਂ ਕਿ ਬੱਚਿਆਂ ਨੂੰ ਜਿਹੜੀ ਪ੍ਰੈਕਟੀਕਲ ਟ੍ਰੇਨਿੰਗ ਮਿਲ ਸਕੇ। ਅਤੇ ਉਸ ਨਾਲ ਜਿਹੜਾ ਬ੍ਰੇਨ ਸਾਡਾ ਡਰੇਨ ਹੋ ਰਿਹਾ ਸੀਗਾ, ਵਿਦੇਸ਼ਾਂ ਦੇ ਵਿੱਚ ਜਾ ਰਹੇ ਸੀਗੇ ਸਾਡੇ ਬੱਚੇ, ਜੋ ਮਾਨ ਸਾਹਿਬ ਦਾ, ਸਾਡੇ ਮੁੱਖ ਮੰਤਰੀ ਸਾਹਿਬ ਸਤਿਕਾਰਯੋਗ, ਉਹਨਾਂ ਦਾ ਜਿਹੜਾ ਸੁਪਨਾ ਸੀਗਾ ਉਹਨੂੰ ਪੂਰਾ ਕਰਨ ਲਈ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ Punjab ਦੀ ਜਿਹੜੀ ਆਰਥਿਕਤਾ ਕਿਸਾਨੀ ਨਾਲ ਜੁੜੀ ਹੋਈ ਹੈ। ਦੇਖੋ, 40,000 ਤੋਂ ਉੱਤੇ ਲਗਭਗ ਅਸੀਂ ਆਪਣੇ ਬੱਚਿਆਂ ਨੂੰ ਰੁਜ਼ਗਾਰ ਜਿਹੜਾ ਮਾਨ ਸਾਹਿਬ ਦੀ ਅਗਵਾਈ ਵਿੱਚ ਦੇ ਚੁੱਕੇ ਹਾਂ ਅਤੇ ਕਿਸੇ ਦਾ ਵੀ ਕੋਈ ਇੱਕ ਨਵਾਂ ਪੈਸਾ ਉਹਦੇ ਵਿੱਚ ਨਹੀਂ ਕਿਸੇ ਨੇ ਦਿੱਤਾ ਅਤੇ ਬਿਲਕੁਲ ਇਮਾਨਦਾਰੀ ਨਾਲ ਜੋ ਬੱਚੇ ਜਾਇਜ਼ ਸੀਗੇ, ਜਿਹਨਾਂ ਦਾ ਹੱਕ ਬਣਦਾ ਸੀਗਾ, ਜਿਨ੍ਹਾਂ ਨੇ ਡਿਗਰੀਆਂ ਮਿਹਨਤ ਕਰਕੇ ਲਈਆਂ, ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਜਿਹੜੇ ਮਾਨ ਸਾਹਿਬ ਨੇ ਦਿੱਤੇ।
ਤਾਂ ਜਿਵੇਂ ਕਈ ਗੱਲਾਂ ਵੀ ਸਾਹਮਣੇ ਆ, ਜਿਵੇਂ ਮਾਨ ਸਾਹਿਬ ਇਹ ਗੱਲਾਂ ਕਹਿੰਦੇ ਸੀ ਵੀ ਬੰਗਾਲ ਦੇ ਵਿੱਚ, ਕੋਲਕਾਤਾ ਦੇ ਵਿੱਚ ਅਸੀਂ ਲੱਭ ਲਿਆ ਵੀ ਸਾਡੇ ਪਹਿਲਾਂ ਉੱਥੇ ਸੀਗੇ ਦਫ਼ਤਰ ਸੀਗੇ ਉਹ ਬਣੇ ਹੋਏ, ਤਾਂ ਬੰਦ ਕਿਵੇਂ ਹੋ ਗਏ? ਵੀ ਜਿਵੇਂ ਹੁਣ ਕਹਿ ਦਈਏ ਵੀ ਗੁਜਰਾਤ ਦਾ ਮੂਲ ਤਾਂ ਸਾਰੇ ਕਿਤੇ ਆਉਂਦਾ ਤੇ ਸਾਡਾ ਵੇਰਕਾ Punjab 'ਚ ਹੀ ਰਹਿ ਜਾਂਦਾ, ਅੱਗੇ ਕਿਉਂ ਨਹੀਂ ਜਾਂਦਾ?
ਦੇਖੋ, ਪੁਰਾਣੀਆਂ ਸਰਕਾਰਾਂ ਨੇ ਇਹਦਾ ਕਾਨੂੰਨ ਚੇਂਜ ਕਰਕੇ ਸਾਡਾ ਜਿਹੜਾ ਬੋਰਡ ਆਫ ਡਾਇਰੈਕਟਰਸ ਹੈ ਉਹਦੇ ਵਿੱਚ ਚੇਂਜ ਕਰਕੇ ਉਹਨਾਂ ਨੇ ਉਹਨਾਂ ਤੋਂ ਮਤੇ ਪਵਾ ਕੇ ਜਿਹੜਾ ਪ੍ਰਾਈਵੇਟ ਸਿਸਟਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਉਹ ਅਮੁੱਲ ਵਰਗੇ ਵੱਡੇ ਅਦਾਰਿਆਂ ਨਾਲ ਮਿਲ ਕੇ ਇਸ ਅਦਾਰੇ ਨੂੰ ਉਹਨਾਂ ਨੇ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਅਤੇ ਪਰ ਹੁਣ ਅਸੀਂ ਜਦੋਂ ਦਾ ਮੈਂ ਇਹ ਅਹੁਦਾ ਸੰਭਾਲਿਆ, ਅਸੀਂ ਦੇਖੋ ਦਿੱਲੀ ਦੇ ਵਿੱਚ ਵੀ ਹੁਣ ਅਸੀਂ ਲਗਭਗ 120 ਸਾਈਟਸ, ਕੱਲ੍ਹ ਵੀ ਸਾਡੇ MD, ਮਾਨਯੋਗ MD ਸਾਹਿਬ ਸਾਡੇ ਕਮਲ ਗਰਗ ਜੀ IAS ਉੱਥੇ ਦਿੱਲੀ ਜਾ ਕੇ ਆਏ ਨੇ।
ਅੱਛਾ ਜੀ।
50 ਸਾਈਟਸ ਸਾਡੀਆਂ ਅਪਰੂਵ ਹੋ ਚੁੱਕੀਆਂ MCD ਵੱਲੋਂ, ਲਗਭਗ ਹਫ਼ਤੇ 10 ਦਿਨ ਦੇ ਵਿੱਚ ਸਾਡਾ ਜਿਹੜਾ ਉੱਥੇ ਚਾਲੂ ਹੋ ਜਾਊਗਾ। J&K ਦੇ ਵਿੱਚ ਵੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਜੀ। ਇਸੇ ਤਰ੍ਹਾਂ ਅਸੀਂ ਹਿਮਾਚਲ 'ਤੇ ਜਿਹੜਾ Punjab ਦੇ ਨਾਲ ਲੱਗਦਾ ਆਲਰੇਡੀ ਸਾਡਾ ਉੱਥੇ ਚੱਲ ਰਿਹਾ, ਉੱਥੇ ਵੀ ਅਸੀਂ ਐਕਸਟੈਂਡ ਕਰਾਂਗੇ ਅਤੇ ਇਸੇ ਤਰ੍ਹਾਂ ਆਪਣਾ ਹਰਿਆਣੇ 'ਚੋਂ ਵੀ ਅਸੀਂ ਸਮੇਂ ਸਮੇਂ 'ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਇਹਨੂੰ ਆਪਣਾ ਜਿਹੜਾ ਵਧਾਇਆ ਜਾਵੇ।
ਜੀ। ਤਾਂ ਕਿਸਾਨਾਂ ਨੂੰ ਫਾਇਦਾ ਹੋਇਆ ਇਸ ਗੱਲ ਦਾ? ਕਹਿੰਦੇ ਨੇ ਆ ਕੇ ਵੀ ਵਧੀਆ ਹੋ ਗਿਆ।
ਹਾਂਜੀ ਬਿਲਕੁਲ ਜੀ। ਦੇਖੋ, ਅਸੀਂ ਪਿਛਲੇ 2 ਸਾਲ ਦੇ ਵਿੱਚ ਵਿੱਚ ਲਗਭਗ 10.5 ਰੁਪਈਏ ਪਰ ਕਿੱਲੋ ਦੁੱਧ ਜਿਹੜਾ ਮੱਝ ਦਾ ਉਹਦਾ ਰੇਟ ਅਸੀਂ ਵਧਾਇਆ ਅਤੇ 5 ਰੁਪਏ ਦੇ ਕਰੀਬ ਗਾਂ ਦੇ ਦੁੱਧ ਦਾ ਜਿਹੜਾ ਰੇਟ ਅਸੀਂ।
ਇਹ ਟੋਟਲ ਕਿੰਨਾ ਹੋ ਗਿਆ ਮਿਲਾ ਕੇ, ਜਿਵੇਂ ਪਹਿਲਾਂ ਤੇ ਹੁਣ ਦਾ?
ਇਹਦੇ ਫੈਟ ਸਿਸਟਮ ਹੁੰਦਾ ਜੀ, ਜਿਵੇਂ ਮਤਲਬ ਲਗਭਗ ਜੇ ਪਹਿਲਾਂ 60 ਰੁਪਏ ਕਿਸਾਨਾਂ ਨੂੰ ਮਿਲਦਾ ਸੀਗਾ ਮੱਝ ਦਾ ਦੁੱਧ ਦਾ ਰੇਟ, ਤਾਂ ਉਹ ਲਗਭਗ ਹੁਣ 70 ਰੁਪਏ ਤੋਂ ਉੱਤੇ ਹੋ ਗਿਆ।
ਹਾਂ। ਅੱਛਾ।
ਜੇ ਗਾਂ ਦਾ ਦੁੱਧ ਮਿਸਾਲ ਦੇ ਤੌਰ 'ਤੇ 40 ਰੁਪਏ ਸੀਗਾ ਤਾਂ ਉਹਦਾ ਹੁਣ ਮੰਨ ਸਕਦਾ 50 45 ਰੁਪਏ ਦੇ ਲਗਭਗ ਕਿੱਲੋ ਦੇ ਹਿਸਾਬ ਨਾਲ ਉਹਨੂੰ ਰੇਟ ਮਿਲਣ ਲੱਗ ਗਿਆ, ਜੋ ਕਿ ਇੱਕ ਬਹੁਤ ਵੱਡੀ ਮਤਲਬ ਗੱਲ ਹੈ।
ਹੂੰ ਹੂੰ ਨਹੀਂ ਬਿਲਕੁਲ। ਤਾਂ ਇੱਕ ਇਹ ਵੀ ਗੱਲ ਹੈਗੀ ਹੈ ਕਿ ਜਿਵੇਂ A2 ਦੁੱਧ ਦੀ ਜਿਹੜੀ ਗੱਲ ਹੁੰਦੀ ਆ ਹਨਾ, ਸਾਡੇ ਸਰਵੇ ਜੋ ਹੋਏ ਨੇ ਉਹਦੇ ਮੁਤਾਬਿਕ ਇਹ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਹੜਾ Punjab ਦਾ ਜਿਹੜਾ ਸਾਡਾ ਇੱਥੋਂ ਦਾ ਹੈਗਾ ਤੇ ਇੱਥੋਂ ਦੇ ਜਿਹੜੇ ਪਸ਼ੂ ਨੂੰ A2 ਦਿੰਦੇ ਨੇਗੇ, ਪਰ ਸਾਡੇ ਕੋਲ ਕੀ ਕਮੀ ਹੈ ਜਾਂ ਸਾਡੇ ਕੋਲ ਮਸ਼ੀਨਰੀ ਨਹੀਂ ਹੈਗੀ ਵੀ ਸਾਨੂੰ ਉਹ ਦੁੱਧ ਦੀ ਪਛਾਣ ਨਹੀਂ ਹੈਗੀ, ਵੀ ਕਮੀ ਰਹਿ ਕਿੱਥੇ ਗਈ ਹੈ?
ਨਹੀਂ ਦੇਖੋ, ਪਿਛਲੇ ਸਰਕਾਰਾਂ ਨੇ ਕੋਸ਼ਿਸ਼ ਨਹੀਂ ਕੀਤੀ ਇਸ ਗੱਲ ਦੀ। ਹੁਣ ਅਸੀਂ ਨਵਾਂ ਜਿਹੜੀ ਟੈਕਨੋਲੋਜੀ ਹੈ, ਜੋ A2 ਦੁੱਧ ਦੀ ਪਛਾਣ ਕਰਦੀਆਂ ਮਸ਼ੀਨਾਂ, ਜੋ ਲੇਟੈਸਟ ਟੈਕਨੋਲੋਜੀ ਹੈ, ਉਹ ਅਸੀਂ ਮਸ਼ੀਨਾਂ ਜਿਹੜੀਆਂ ਜਲਦੀ ਅਸੀਂ Punjab ਦੇ ਵਿੱਚ ਮੰਗਵਾ ਰਹੇ, ਕਿਉਂਕਿ ਸਾਡੇ ਕੋਲ ਦੁੱਧ ਹੈ। ਕਿਉਂਕਿ ਉਸ ਦੁੱਧ ਦੇ ਰੇਟ ਦਾ ਅਤੇ ਇਸ ਦੁੱਧ ਦੇ ਰੇਟ ਦਾ ਲਗਭਗ 3 ਗੁਣਾ ਫਰਕ ਹੈ। ਜੇ A2 ਦਾ ਜਿਹੜਾ ਦੁੱਧ ਹੈ ਉਹਦਾ ਕੀਮਤ ਵੀ ਲਗਭਗ 3 ਗੁਣਾ ਹੋਏਗੀ ਅਤੇ ਜਿਹੜਾ ਉਸ ਤੋਂ ਬਣਿਆ ਹੋਇਆ ਦੇਸੀ ਘੀ ਹੁੰਦਾ ਉਹਦੀ ਕੀਮਤ ਵੀ ਲਗਭਗ 3-4 ਗੁਣਾ ਜ਼ਿਆਦਾ ਹੁੰਦੀ ਹੈ।
ਹਾਂ ਬਿਲਕੁਲ ਹੈਗਾ ਜੀ, ਸਿੱਧਾ ਫਾਇਦਾ। ਤੁਸੀਂ ਦੇਖ ਲਓ ਵੀ 2000 ਦੇ ਨੇੜੇ ਤੇੜੇ ਹੈਗਾ, 2000 ਤੋਂ ਉੱਪਰ ਨੇੜੇ ਤੇੜੇ ਉਨਾ ਹੀ ਫਰਕ ਪੈ ਗਿਆ, ਕਿਸਾਨ ਨੂੰ ਸਿੱਧਾ ਫਾਇਦਾ ਹੁੰਦਾ ਤੇ ਹੈਗਾ ਗੁਣਵੱਤਾ ਉਹਦੇ ਵਿੱਚ ਜ਼ਿਆਦਾ ਹੈਗੀ ਆ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ
ਤੇ ਜ਼ਿਆਦਾ ਬੈਨੀਫਿਟ ਹੁੰਦਾ। ਤਾਂ ਸਿਆਸਤ ਦੀ ਗੱਲ ਹੈ, Riyasat ਤੇ ਸਿਆਸਤ ਤਾਂ ਆਪਾਂ ਕੀਤੀ ਹੈ, ਥੋੜ੍ਹਾ ਜਿਹਾ ਪਰਸਨਲ ਲੈਵਲ ਤੇ ਵਿਚਰਨ ਦੀ ਕੋਸ਼ਿਸ਼ ਕਰਦੇ ਹਾਂ। ਖੇਤੀ ਦੇ ਨਾਲ ਜੁੜੇ ਹੋਏ ਹੋ, ਕਿਉਂਕਿ ਡਿਪਾਰਟਮੈਂਟ ਤੁਹਾਡਾ ਉਸ ਤਰ੍ਹਾਂ ਦਾ ਹੈਗਾ, ਤਾਂ ਪੁਰਾਣੇ ਆਪਣੇ ਵੀ ਕੁਝ ਤਜਰਬੇ ਹੋਣਗੇ, ਐਕਸਪੀਰੀਅੰਸ ਕੀਤਾ, ਗਰਾਊਂਡ ਲੈਵਲ ਤੇ ਵਿਚਰਦੇ ਆਪਦਾ ਪੁਰਾਣਾ ਸਮਾਂ ਯਾਦ ਆਉਂਦਾ?
ਬਿਲਕੁਲ ਜੀ, ਮੈਂ ਇੱਕ ਕਿਸਾਨ ਦਾ ਪੁੱਤ ਹਾਂ ਅਤੇ ਸਾਡਾ ਖਰੜ ਦੇ ਨਾਲ ਪਿੰਡ ਹੈ ਝਿੰਗਣਾ ਕਲਾਂ, ਅਤੇ ਮੈਂ ਆਪ ਹੱਥੀਂ ਖੇਤੀ ਕੀਤੀ ਹੈ ਸਾਰੀ, ਬਚਪਨ ਤੋਂ ਲੈ ਕੇ ਯੂਨੀਵਰਸਿਟੀ ਦੀ ਪੜ੍ਹਾਈ ਤੱਕ ਜਿਹੜਾ ਮੇਰਾ ਆਪਣੇ ਹੱਥੀਂ ਸਾਰਾ ਮੈਂ ਖੇਤੀ ਦਾ ਕੰਮ ਕੀਤਾ।
ਹੂੰ ਹੂੰ
ਅਤੇ ਸਾਡੇ ਪਿਤਾ ਜੀ ਨੂੰ ਬਹੁਤ ਜਿਹੜੇ ਸੈਂਟਰ ਗੌਰਮੈਂਟ ਵੱਲੋਂ ਵੀ ਅਵਾਰਡ ਮਿਲੇ ਨੇ। ਅਸੀਂ ਪਾਪੂਲਰ ਦੀ ਪਲਾਂਟੇਸ਼ਨ ਕਰਦੇ ਹਾਂ, ਜੋ ਕਿ ਪੋਲਿਊਸ਼ਨ ਨੂੰ ਬਹੁਤ ਵਧੀਆ, ਜਿਹੜਾ ਪੋਲਿਊਸ਼ਨ ਦੇ ਲਈ ਬਹੁਤ ਵਧੀਆ ਹੱਲ ਹੈ।
ਹੂੰ
ਅਤੇ ਪੂਰੇ Punjab ਦੇ ਵਿੱਚ ਮੇਰੇ ਪਿਤਾ ਜੀ ਨੇ ਕਿਸਾਨਾਂ ਨੂੰ ਪ੍ਰੇਰਿਤ ਕੀਤਾ ਕਿ ਤੁਸੀਂ ਵੱਧ ਤੋਂ ਵੱਧ ਜਿਹੜੀ ਗਰੀਨਰੀ, ਗਰੀਨ ਬੈਲਟਾਂ ਬਣਾਉਣ ਦੇ ਲਈ ਪਾਪੂਲਰ ਦੀ ਜਿਹੜੀ ਪਲਾਂਟੇਸ਼ਨ ਕਰਨ ਲਈ ਉਹਨਾਂ ਨੇ ਪ੍ਰੇਰਿਆ ਅਤੇ ਉਹਨਾਂ ਨੂੰ ਨੈਸ਼ਨਲ ਅਵਾਰਡ ਵੀ ਮਿਲੇ ਮੇਰੇ ਫਾਦਰ ਸਾਹਿਬ ਨੂੰ।
ਹਾਂ, ਮਤਲਬ ਸ਼ੁਰੂਆਤ ਤੋਂ ਹੀ ਕਹਿੰਦੇ ਆ ਵੀ ਸ਼ੁਰੂ ਤੋਂ ਹੀ ਸਿਆਸਤ ਵੀ ਤੁਹਾਡੇ ਵਿੱਚ ਸ਼ੁਰੂ ਤੋਂ ਹੈਗੀ ਹੈ, ਫਾਦਰ ਸਾਹਿਬ ਤੁਹਾਡੇ ਹੈਗੇ ਸੀਗੇ ਅੱਗੇ, ਹੈ ਨਾ?
ਬਿਲਕੁਲ ਜੀ, ਬਿਲਕੁਲ। ਮੇਰੇ ਪਿਤਾ ਜੀ ਪਹਿਲਾਂ ਪਿੰਡ ਦੇ ਸਰਪੰਚ ਰਹੇ ਕਾਫੀ ਲੰਬਾ ਸਮਾਂ।
ਤੁਸੀਂ ਵੀ ਸਰਪੰਚ ਰਹੇ ਹੋਗੇ?
ਹਾਂਜੀ, ਮੈਂ ਪਟਿਆਲਾ ਯੂਨੀਵਰਸਿਟੀ 'ਚ ਸਾਡੀ ਖੱਬੇ ਪੱਖੀ ਵਿਦਿਆਰਥੀ ਜਥੇਬੰਦੀ SFI ਦਾ ਮੈਂ ਲਗਾਤਾਰ 3 ਸਾਲ ਉੱਥੇ ਪ੍ਰਧਾਨ ਰਿਹਾ ਜੀ, ਅਤੇ ਉੱਥੇ ਵਿਦਿਆਰਥੀ ਹੱਕਾਂ ਲਈ ਅਸੀਂ ਲੜਾਈਆਂ ਲੜੀਆਂ।
ਹੂੰ। ਕਿਆ ਬਾਤ।
ਉਸ ਤੋਂ ਬਾਅਦ ਆ ਕੇ ਮੈਂ ਪਿੰਡ ਦਾ ਸਰਪੰਚ ਵੀ ਬਣਿਆ ਜੀ। ਅਤੇ ਮੇਰੇ ਪਿਤਾ ਜੀ SGPC ਦੇ ਆਜ਼ਾਦ ਤੌਰ 'ਤੇ ਅਸੀਂ ਅਕਾਲੀ ਦਲ ਬਾਦਲ ਦੇ ਉਮੀਦਵਾਰ ਨੂੰ ਉਸ ਸਮੇਂ ਜਦੋਂ ਬਾਦਲਾਂ ਦੀ ਤੂਤੀ, ਬਾਦਲ ਸਾਹਿਬ ਦੀ ਤੂਤੀ ਬੋਲਦੀ ਸੀਗੀ, ਉਦੋਂ ਅਸੀਂ ਇਹ ਖਰੜ ਦੀ ਸੀਟ ਸੀ ਜਿਹੜੀ ਅਸੀਂ ਜਿੱਤੀ ਸੀਗੀ ਜੀ।
ਹੂੰ ਹੂੰ ਦੇਖੋ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਬਹੁਤ ਲੰਮੇ ਸਮੇਂ ਤੋਂ ਤੁਸੀਂ ਇਸ ਪਾਰਟੀ ਦੇ ਨਾਲ ਜੁੜੇ ਹੋਏ ਹੋ। ਉਸ ਟਾਈਮ ਕੋਈ ਪਾਰਟੀ ਦਾ ਇੰਨਾ ਹੈ ਵੀ ਨਹੀਂ ਸੀਗਾ, ਚਲੋ 2017 ਦੇ ਵਿੱਚ ਸੁਣਿਆ, ਉਦੋਂ ਵੀ ਚਲੋ ਨਹੀਂ ਗੱਲ ਬਣ ਪਾਈ, ਤਾਂ ਹੁਣ ਲੋਕਾਂ ਨੇ ਬਣਾਈ। ਤਾਂ ਬਹੁਤ ਲੰਮੇ ਵਕਫੇ ਤੋਂ ਤੁਹਾਡਾ ਇੱਥੇ ਸਫ਼ਰ ਆ, ਤਾਂ ਬਹੁਤ ਸਾਰੇ ਪਰਸਨਲ ਘਾਟੇ ਇਸ ਦਰਮਿਆਨ, ਵਿੱਤੀ ਘਾਟੇ ਵੀ ਖਾਧੇ ਹੋਣਗੇ।
ਦੇਖੋ ਜੀ, ਤਾਂ ਪਾਰਟ ਹੈ, ਸਾਡੀ ਨਵੀਂ ਪਾਰਟੀ ਸੀਗੀ, ਉਹਦੇ ਵਿੱਚ ਸਾਰੇ ਤਰ੍ਹਾਂ ਦੀ ਜ਼ਰੂਰਤਾਂ, ਫਾਈਨਾਂਸ ਦੀ ਵੀ ਜ਼ਰੂਰਤ ਹੁੰਦੀ ਹੈ, ਮਿਹਨਤ ਦੀ ਵੀ ਜ਼ਰੂਰਤ ਹੁੰਦੀ ਹੈ।
ਹੂੰ
ਜਿਹੜੇ ਬੰਦੇ ਫਾਈਨਾਂਸ ਕਰ ਸਕਦੇ ਉਹਨਾਂ ਨੇ ਫਾਈਨਾਂਸ ਵੀ ਕੀਤਾ, ਜਿਹੜੇ ਮਿਹਨਤ ਕਰ ਸਕਦੇ ਸੀਗੇ ਉਹਨਾਂ ਨੇ ਮਿਹਨਤ ਵੀ ਬਹੁਤ ਕੀਤੀ ਹੈ।
ਹੂੰ
ਅਤੇ ਮਾਨਯੋਗ ਮੁੱਖ ਮੰਤਰੀ Punjab ਸਾਡੇ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਅਣਥੱਕ ਮਿਹਨਤ ਹੈ, ਉਹਨਾਂ ਨੇ 18-18 ਘੰਟੇ, 20-20 ਘੰਟੇ ਉਹਨਾਂ ਨੇ ਕੰਮ ਕੀਤਾ ਪਾਰਟੀ ਲਈ। ਉਹਨਾਂ ਦੀ ਮਿਹਨਤ ਸਦਕਾ ਹੀ ਅੱਜ ਸਾਰੇ ਅਸੀਂ ਉਹਨਾਂ ਦੇ ਪਿੱਛੇ ਨਾਲ ਸੀਗੇ ਅਤੇ ਅੱਜ Punjab ਦਾ ਜਿਹੜਾ ਇੱਕ ਬਹੁਤ ਵਧੀਆ ਜਿਹੜੀ ਸਰਕਾਰ ਹੈ, ਲੋਕਾਂ ਨੇ ਇੰਨਾ ਵਿਸ਼ਵਾਸ ਕਰਕੇ ਐਡਾ ਬੜਾ ਵੱਡਾ ਜਿਹੜਾ ਮੈਂਡੇਟ ਪਾਰਟੀ ਨੂੰ ਦਿੱਤਾ ਅਤੇ ਅਸੀਂ ਉਹਨਾਂ 'ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ।
ਹੂੰ ਤੁਸੀਂ ਵੀ ਬਹੁਤ ਸਟਰਗਲ ਕੀਤਾ ਹੈਗਾ ਕਿ ਇੰਨੇ ਟਾਈਮ ਸਟਰਗਲ ਕਰਦੇ ਰਹੇ ਕਿ ਤੁਹਾਡੀ ਮਿਹਨਤ ਨੂੰ ਬੂਰ ਪੈ ਗਿਆ, ਕਿ ਬਣਿਆ ਜੋ ਤੁਸੀਂ ਚਾਹੁੰਦੇ ਸੀ ਉਹ ਮਿਲਿਆ ਕਿ ਨਹੀਂ?
ਬਿਲਕੁਲ ਜੀ।
ਪਾਰਟੀ ਤੋਂ ਸੰਤੁਸ਼ਟ ਹੋ?
ਦੇਖੋ, ਮੈਂ ਪਾਰਟੀ ਦਾ ਸੱਚਾ ਸਿਪਾਹੀ ਹਾਂ ਜੀ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਮੈਂ ਸੱਚਾ ਸਿਪਾਹੀ ਹਾਂ ਅਤੇ ਸਾਡੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਜਿਹੜੀ ਰਹਿਨੁਮਾਈ ਹੇਠ ਅਸੀਂ ਕੋਈ ਵੀ ਪਾਰਟੀ ਨੇ ਡਿਊਟੀ ਲਾਈ ਅੱਜ ਤੱਕ, ਪਿਛਲੇ ਜਦੋਂ ਦੀ ਪਾਰਟੀ ਹੋਂਦ ਵਿੱਚ ਆਈ ਹੈ ਉਦੋਂ ਤੋਂ ਅਸੀਂ ਪਾਰਟੀ ਨਾਲ ਜੁੜੇ ਅਤੇ ਹਮੇਸ਼ਾ ਅਸੀਂ ਪਾਰਟੀ ਦੀ ਹਰ ਹੁਕਮ ਮੰਨਣ ਨੂੰ ਤਿਆਰ ਹਾਂ ਜੀ।
ਹੂੰ ਹੂੰ ਤਾਂ ਲੋਕ ਚਾਹੁੰਦੇ ਨੇਗੇ, ਜਿੱਦਾਂ ਮੈਂ ਤੁਹਾਡੀ ਪੋਸਟਸ ਵੀ ਦੇਖੀਆਂ ਤਾਂ ਬਹੁਤ ਸਾਰੇ ਲੋਕ ਤੁਹਾਨੂੰ ਲੈ ਕੇ ਕਮੈਂਟਸ ਕਰ ਰਹੇ ਨੇ, ਤੁਹਾਡੇ ਕੰਮ ਨੂੰ ਲੈ ਕੇ ਬਹੁਤ ਪਿਆਰ ਕਰਦੇ ਨੇ, ਸਲਾਹੁੰਦੇ ਨੇ। ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਹੁਣ ਇਹ ਵੀ ਲੱਗਦਾ, ਉਹ ਚਾਹੁੰਦੇ ਨੇ ਕਿ ਤੁਸੀਂ ਐਮਪੀ ਦੇ ਲਈ ਨਵਾਜੇ ਜਾਓ, ਐਮਪੀ ਸੀਟ ਦੇ ਲਈ। ਤਾਂ ਕੀ ਲੱਗਦਾ ਫਿਰ ਵਿਚਾਰ ਬਣ ਸਕਦਾ ਕਿ ਨਹੀਂ, ਕਿ ਇੱਕ ਵਾਰ ਫਿਰ ਤੋਂ ਟਰਾਈ ਕਰ ਲਈ ਜਾਵੇ ਜਿਹੜੀ ਪਹਿਲਾਂ ਨਹੀਂ ਹੋਈ?
ਦੇਖੋ ਨਹੀਂ, ਦੇਖੋ, ਮੈਂ ਐਡੀ ਵੱਡੀ ਮਾਨ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਸਾਡੇ ਮੁੱਖ ਮੰਤਰੀ ਸਤਿਕਾਰਯੋਗ ਭਗਵੰਤ ਸਿੰਘ ਮਾਨ ਜੀ ਨੇ, ਅਤੇ ਮੈਂ MP ਲਈ ਤਾਂ ਮੇਰਾ ਹੁਣ ਕੋਈ ਇੰਟਰਸਟ ਨਹੀਂ ਹੈ ਜੀ।
ਅੱਛਾ ਜੀ।
ਬਾਕੀ ਇਸ ਅਦਾਰੇ ਨੂੰ ਹੁਣ ਅਸੀਂ Punjab 'ਚ, ਆਪਣੇ Punjab ਵਿੱਚ ਰਹਿ ਕੇ ਆਪਣੇ Punjabi ਜਿਹੜੀ ਕਿਸਾਨੀ ਦੀ ਜਿਹੜੀ ਸੇਵਾ ਕਰਨ 'ਚ ਮੈਂ ਜ਼ਿਆਦਾ ਖੁਸ਼ੀ ਮਹਿਸੂਸ ਕਰਦਾ ਜੀ।
ਤਾਂ
ਬਾਕੀ ਜੇ ਕੋਈ ਪਾਰਟੀ ਡਿਊਟੀ ਲਾਊਗੀ ਤਾਂ ਆਪਾਂ ਹਮੇਸ਼ਾ ਤਿਆਰ ਹੈ ਜੀ।
ਅੱਛਾ, ਨਹੀਂ ਮਤਲਬ ਤਿਆਰ ਬਰ ਤਿਆਰ ਨੇ, ਸੀਐਮ ਸਾਹਿਬ ਕਹਿਣ ਤਾਂ ਮੰਨ ਵੀ ਲੈਣਗੇ, ਹਨਾ? ਇੱਕ ਪਾਸੇ ਹੈ ਇਹ ਗੱਲ ਵੀ ਹੈਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਕਿੱਦਾਂ ਦੇ ਅੱਗੇ ਕੀ ਪਲਾਨਸ ਨੇਗੇ ਕਿ ਮਿਲਕ ਫੈੱਡ ਨੂੰ ਅੱਗੇ ਕਿੱਥੋਂ ਤੱਕ ਲੈ ਕੇ ਜਾਣਾ ਕੀ?
ਦੇਖੋ ਜੀ, ਮਿਲਕ ਫੈੱਡ ਤਾਂ ਮੇਨ ਅਦਾਰਾ ਹੈ Punjab ਦੀ ਆਰਥਿਕਤਾ ਦੇ ਲਈ। ਅਸੀਂ ਕੋਈ ਵੀ ਕਸਰ ਅਸੀਂ ਬਾਕੀ ਨਹੀਂ ਛੱਡ ਰਹੇ, ਕਿਉਂਕਿ ਵਰਲਡ ਬੈਂਕ ਦੀਆਂ ਬਹੁਤ ਸਕੀਮਾਂ, ਸੈਂਟਰ ਗੌਰਮੈਂਟ ਦੀਆਂ ਬਹੁਤ ਸਕੀਮਾਂ ਜਿਹਨਾਂ ਦਾ ਅਸੀਂ ਲਾਭ ਲੈ ਸਕਦੇ ਹਾਂ, ਕਿਉਂਕਿ ਕਿਸਾਨੀ ਹਿੰਦੁਸਤਾਨ ਦੀ ਜਿਹੜੀ ਆਰਥਿਕਤਾ ਉਹ ਪੂਰੀ ਕਿਸਾਨੀ 'ਤੇ ਨਿਰਭਰ ਹੈ ਅਤੇ ਦੇਸ਼ ਦੀ ਆਰਥਿਕਤਾ ਨੂੰ।
ਸੈਂਟਰ ਕਿੰਨੀ ਕੁ ਸਪੋਰਟ ਕਰ ਰਹੀ ਹੈ ਡੇਅਰੀ ਫਾਰਮਿੰਗ ਦੇ ਕੰਮ ਵਾਸਤੇ?
ਦੇਖੋ, ਸੈਂਟਰ ਦਾ ਜਿਹੜੇ ਗੌਰਮੈਂਟ ਦੀਆਂ ਸਕੀਮਾਂ ਆਉਂਦੀਆਂ ਉਹ ਤਾਂ ਉਹਨਾਂ ਨੂੰ ਦੇਣੀਆਂ ਹੀ ਪੈਂਦੀਆਂ ਨੇ, ਭਾਵੇਂ ਸਟੇਟ ਦੇ ਜੋ ਹੱਕ ਬਣਦੇ ਆ ਉਹ ਕੋਈ ਨਹੀਂ ਰੋਕ ਸਕਦਾ ਜੀ, ਨਾ ਉਹ ਰੋਕਦੇ ਨੇ।
ਕਿਉਂਕਿ ਇਹ ਤਾਂ ਫੰਡ ਰੋਕਦੇ ਨੇ, ਪਿੰਡਾਂ ਦਾ ਵਿਕਾਸ ਨਹੀਂ ਹੋ ਪਾ ਰਿਹਾ।
ਬਿਲਕੁਲ ਜੀ, ਨਹੀਂ ਦੇਖੋ ਉਹ ਅਲੱਗ ਗੱਲ ਹੈ, ਪਰ ਜਿਹੜੀਆਂ ਸਾਡੇ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਆਉਂਦੀਆਂ ਅਸੀਂ ਪੂਰੀ ਮਿਹਨਤ ਕਰਕੇ, ਸਾਡੇ ਆਫੀਸਰ ਸਾਹਿਬਾਨ ਮਿਹਨਤ ਕਰਕੇ ਅਸੀਂ ਕੋਸ਼ਿਸ਼ ਕਰਦੇ ਸੀ ਹਰ ਸਕੀਮ ਦਾ ਜਿਹੜਾ ਲਾਹਾ ਲੈ ਕੇ ਉਹ ਕਿਸਾਨਾਂ ਤੱਕ ਪਹੁੰਚਾਇਆ ਜਾਵੇ।
ਤਾਂ ਇੱਕ ਬੜੀ ਤੁਹਾਡੀ ਵੀਡੀਓ ਕਾਫੀ ਚਰਚਾ 'ਚ ਆਈ ਸੀਗੀ, ਦੁੱਧ ਦਾ ਲੰਗਰ ਲਾਉਂਦੇ ਸੀ ਤੁਸੀਂ, ਉਹ ਕਿੱਦਾਂ ਦਾ, ਉਹ ਕਿੱਥੇ ਪ੍ਰੋਗਰਾਮ ਸੀਗਾ, ਕਿੱਦਾਂ ਕਰਿਆ ਸੀ?
ਹਾਂਜੀ ਹਾਂਜੀ ਉਹ ਤਾਂ ਜੀ ਦੇਖੋ, ਜਿਵੇਂ ਹੁਣ ਆਪਣੇ ਸ਼ਹੀਦੀ ਦਿਹਾੜਾ, ਸਾਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੁੰਦਾ, ਜਾਂ ਕੋਈ ਹੋਰ ਕਿਤੇ ਵੀ ਕੋਈ ਧਾਰਮਿਕ ਕੋਈ ਫੰਕਸ਼ਨ ਆ, ਜਾਂ ਬੱਚਿਆਂ ਦੀਆਂ ਗੇਮਸ ਹੁੰਦੀਆਂ, ਖੇਡਾਂ ਹੁੰਦੀਆਂ ਹੈ ਜੀ, ਉੱਥੇ ਸਾਡਾ ਫਰਜ਼ ਬਣਦਾ ਵੀ ਅਸੀਂ ਬੱਚਿਆਂ ਨੂੰ ਕੋਈ ਨਾ ਕੋਈ ਆਪਣੇ ਅਦਾਰੇ ਵੱਲੋਂ ਅਸੀਂ ਸਪੋਰਟ ਕਰ ਸਕੀਏ ਅਤੇ ਉੱਥੇ।
ਅੱਛਾ ਜੀ। ਜਾਂਦੇ ਰਹਿੰਦੇ ਹੋ ਤੇ?
ਬਿਲਕੁਲ ਜੀ, ਬਿਲਕੁਲ।
ਅੱਛਾ।
ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਜਿੱਥੇ ਜਿੱਥੇ ਸਾਡੇ ਪਲਾਂਟ ਨੇ ਉੱਥੋਂ ਅਸੀਂ ਫਿਰ ਉਹਨਾਂ ਨੂੰ ਭਾਵੇਂ ਬੱਚਿਆਂ ਦੀ ਗੱਲ ਹੋਵੇ ਜਾਂ ਕੋਈ ਵੱਡਾ ਕੋਈ ਧਾਰਮਿਕ ਸਮਾਗਮ ਹੋਵੇ, ਸਾਡੀ ਕੋਸ਼ਿਸ਼ ਹੁੰਦੀ ਵੀ ਜ਼ਰੂਰ ਕੁਛ ਨਾ ਕੁਛ ਹਿੱਸਾ ਪਾਇਆ ਜਾਵੇ।
ਬਹੁਤ ਚੰਗੀ ਗੱਲ ਹੈ ਜੀ, ਜੇ ਚੰਗੀ ਨੀਅਤ ਹੋਵੇ ਤਾਂ ਸਭ ਕੁਛ ਹੀ ਚੰਗਾ ਹੈ ਨਾ, ਬਹੁਤ ਕੁਛ ਅਸੀਂ ਕਰ ਸਕਦੇ ਹੈਗੇ ਹਾਂ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਤੁਸੀਂ ਕੀਮਤੀ ਸਮਾਂ ਦਿੱਤਾ ਸਾਨੂੰ ਆ ਕੇ, ਤਾਂ ਵਧੀਆ ਵਿਚਾਰ ਚਰਚਾ ਆਪਾਂ ਕੀਤੀ ਹੈ, ਸਿਆਸਤ ਦੇ ਨਾਲ ਜੁੜੀਆਂ ਗੱਲਾਂ, ਕੁਛ ਨਿੱਜੀ ਜ਼ਿੰਦਗੀ ਦੇ ਨਾਲ ਜੁੜੀਆਂ ਗੱਲਾਂ, ਬਹੁਤ ਕੁਛ ਸਿੱਖਿਆ ਹੈ ਨਾ।
ਨਹੀਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੁਸੀਂ Riyasat News ਦਾ, ਮੈਂ ਮੈਡਮ ਨੂਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਮੈਨੂੰ ਬੁਲਾ ਕੇ ਇੱਥੇ ਐਡਾ ਵੱਡਾ ਮਾਣ ਬਖਸ਼ਿਆ, ਅਤੇ ਤੁਹਾਡੇ ਸਾਰੇ ਦਰਸ਼ਕਾਂ ਦਾ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਦਰਸ਼ਕਾਂ ਦਾ ਜੋ ਦੇਖ ਰਹੇ ਨੇ ਇਸ ਟਾਈਮ ਜਾਂ ਦੇਖਣਗੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਪਰਮਾਤਮਾ ਤੁਹਾਡੇ ਚੈਨਲ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।